ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਸ਼ੇਅਰ ਕਰਨ ਲੱਗੀ ਹਾਂ ਜੀ। ਇੱਕ ਨਾ ਕੁੜੀ ਹੁੰਦੀ ਆ ਛੋਟੀ ਜਿਹੀ, ਉਹਦਾ ਨਾ ਬਾਪ ਅਮਲੀ ਹੁੰਦਾ ਜੀ। ਉਹਦੀ ਮਾਂ ਬੜੇ ਦੁੱਖ ਝੱਲ ਕੇ ਉਹਨਾਂ ਨੂੰ ਪਾਲਦੀ, ਆਪਣੀ ਧੀ ਨੂੰ ਪਾਲਦੀ ਆ। ਇੱਕ ਕੁੜੀ ਹੁੰਦੀ, ਇੱਕ ਮੁੰਡਾ ਹੁੰਦਾ। ਉਹ ਆਪਣੀ ਧੀ ਨੂੰ ਕਹਿੰਦੀ ਆ, ਕੋਈ ਗੱਲ ਨਹੀਂ ਪੁੱਤ, ਮੈਂ ਜਿਹੜੇ ਦੁੱਖ ਸਹਿੰਦੀ ਆ ਨਾ, ਉਹ ਤੈਨੂੰ ਨਹੀਂ ਸਹਿਣੇ ਪੈਣੇ, ਮੈਂ ਤੈਨੂੰ ਬਹੁਤ ਵਧੀਆ ਘਰ 'ਚ ਵਧੀਆ ਮੁੰਡਾ ਦੇਖ ਕੇ ਵਿਆਹ ਦੂੰਗੀ। ਚਲੋ ਜੀ, ਸਮਾਂ ਬੀਤਿਆ, ਕੁੜੀ ਦੀ ਉਮਰ ਵਿਆਹ ਦੇ ਕਾਬਲ ਹੋ ਗਈ। ਚਲੋ ਠੀਕ ਆ, ਪੂਰੀ ਵਿਆਹ ਦੇ ਕਾਬਲ ਵੀ ਨਹੀਂ ਸੀ, ਜਾਣੀ ਵਿਆਹ ਤੋਂ ਥੋੜ੍ਹੀ ਘੱਟ ਹੀ ਸੀਗੀ ਵੀ, ਜਾਣੀ ਅਠਾਰਾਂ ਸਾਲ ਤੋਂ ਘੱਟ ਹੀ ਸੀ। ਉਸ ਮਾਂ ਨੇ ਆਪਣੀ ਧੀ ਦਾ ਵਿਆਹ ਕਰ ਦਿੱਤਾ ਮੁੰਡੇ ਦੀ ਜ਼ਮੀਨ ਜਾਇਦਾਦ ਦੇਖ ਕੇ ਵੀ ਮੁੰਡਾ ਚਲੋ ਸੋਹਣੇ ਘਰ ਦਾ ਆ, ਮੁੰਡਾ ਆ, ਘਰ ਸੋਹਣਾ ਆ, ਕਾਰੋਬਾਰ ਸੋਹਣਾ ਆ, ਮੁੰਡਾ ਨੇਕ ਵਾ। ਚਲੋ ਜੀ, ਕੁੜੀ ਵਿਆਹ ਤੀ। ਜਦੋਂ ਕੁੜੀ ਵਿਆਹ ਤੀ, ਪਿਛਲੇ ਹਾਲਾਤ ਤਾਂ ਕੁੜੀ ਨੇ ਦੇਖੇ ਸੀ ਕਿ ਮੇਰਾ ਤਾਂ ਬਾਪ ਅੱਗੇ ਅਮਲੀ ਆ, ਮੇਰੀ ਮਾਂ ਬਹੁਤ ਔਖਾ ਟਾਈਮ ਕੱਟਦੀ ਹੈ, ਅਤੇ ਉਹਦੇ ਘਰ ਵਾਲਾ ਜਿਹੜਾ ਸੀ ਬਹੁਤ ਸ਼ਰਾਬ ਪੀਂਦਾ ਸੀ। ਉਸ ਕੁੜੀ ਵਿਚਾਰੀ ਨੇ ਦੱਬ ਘੁੱਟ ਕੇ ਦਸ ਕੁ ਸਾਲ ਤੱਕ ਕਿਸੇ ਨੂੰ ਦੱਸਿਆ ਨਹੀਂ ਕਿ ਮੇਰੇ ਘਰ ਵਾਲਾ ਸ਼ਰਾਬ ਪੀਂਦਾ। ਜਦੋਂ ਅੱਤ ਹੋ ਗਈ, ਅੱਤਿਆਚਾਰ ਦੀ ਵੀ ਅੱਤ ਹੋ ਗਈ ਵੀ ਮੇਰੇ 'ਤੇ ਹੁਣ ਬਹੁਤ, ਫਿਰ ਗੱਲ ਉਹਦੀ ਮਾਂ ਤੱਕ ਪਹੁੰਚ ਜਾਂਦੀ ਆ, ਕੁੜੀ ਦੀ ਤੱਕ। ਕੁੜੀ ਦੀ ਮਾਂ ਉਹਨੂੰ ਫਿਰ ਕਹਿੰਦੀ ਹੈ, ਕੋਈ ਗੱਲ ਨਹੀਂ ਪੁੱਤ, ਤੇਰੇ ਦੋ ਧੀਆਂ, ਇੱਕ ਪੁੱਤ ਦਿੱਤਾ ਹੈ ਤੈਨੂੰ ਰੱਬ ਨੇ, ਕੋਈ ਨਹੀਂ ਤੂੰ ਝੱਲ ਲਾ ਜਿੱਦਾਂ ਤੇਰਾ ਵੀ ਘਰ ਵਾਲਾ ਰੱਖਦਾ ਆ, ਤੂੰ ਕੋਈ ਗੱਲ ਨਹੀਂ, ਤੂੰ ਪੁੱਤ ਨਾ ਬੋਲਿਆ ਕਰ, ਤੂੰ ਘੱਟ ਬੋਲਿਆ ਕਰ, ਚੱਲ ਉਹ ਜੇ ਪੀਂਦਾ ਆ, ਜਿੱਦਾਂ ਟਾਈਮ ਨਿਕਲਦਾ ਪੁੱਤ ਤੂੰ ਕੱਢ ਲਾ ਹੈ ਨਾ, ਵੀ ਤੈਨੂੰ ਇੱਥੇ ਟਾਈਮ ਕੱਢਣਾ ਪੈਂਦਾ ਪੈਣਾ ਆ, ਚੱਲ ਕੋਈ ਨਹੀਂ ਥੋੜ੍ਹੀ ਦੇਰ ਆ, ਹੋਇਆ ਤੇਰਾ ਪੁੱਤ ਜਵਾਨ। ਚਲੋ ਜੀ, ਉਹਦਾ ਪੁੱਤ ਜਵਾਨ ਹੋ ਜਾਂਦਾ ਆ, ਉਹਦਾ ਪੁੱਤ ਜਵਾਨ ਹੋ ਜਾਂਦਾ ਆ। ਉਸ ਉਹਦੇ ਪੁੱਤ ਨੇ ਜਵਾਨ ਹੋਇਆ, ਨਸ਼ੇੜੀ ਬਣ ਜਾਂਦਾ ਜੀ, ਚਿੱਟੇ ਦਾ ਆਦੀ ਹੋ ਜਾਂਦਾ। ਦੱਸੋ ਤੁਸੀਂ ਕੀ ਕਹਿਣਾ ਚਾਹੋਗੇ ਜਦੋਂ ਉਹਦਾ ਪੁੱਤ ਉਹਦਾ ਚਿੱਟਾ ਪੀਂਦਾ ਆ, ਚਿੱਟਾ ਪੀਂਦੇ ਨੇ ਉਹਨੇ ਆਪਣੇ ਘਰ ਦੀ ਹਰੇਕ ਇੱਕ ਇੱਕ ਚੀਜ਼ ਕਰਕੇ ਵੇਚ ਦਿੱਤੀ। ਉਸ ਕੁੜੀ ਦੀ ਜ਼ਿੰਦਗੀ ਜਿਹਨੂੰ ਹੁਣ ਮੰਨ ਲਓ ਕਿ ਉਹ ਵੀ ਉਮਰ ਉਹਦੀ ਢਲਦੇ ਪਹਿਰ 'ਚ ਚਲ ਗਈ ਆ, ਜਿਹਦਾ ਬਾਪ ਅਮਲੀ ਅਤੇ ਘਰ ਵਾਲਾ ਸ਼ਰਾਬੀ ਅਤੇ ਪੁੱਤ ਨਸ਼ੇੜੀ, ਉਹਦੀ ਜ਼ਿੰਦਗੀ ਕਿੱਦਾਂ ਦੀ ਹੋਊਗੀ? ਮੈਨੂੰ ਕਮੈਂਟ ਕਰਕੇ ਦੱਸਿਓ ਕਿ ਉਸ ਕੁੜੀ ਦਾ ਜੀਣਾ ਕਿੱਦਾਂ ਦਾ ਜੀਣਾ ਹੋਊਗਾ, ਉਹਦੀ ਜ਼ਿੰਦਗੀ ਕਿੱਦਾਂ ਦੀ ਹੋਊਗੀ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇੱਦਾਂ ਦੀਆਂ ਔਰਤਾਂ ਦੀ ਜ਼ਿੰਦਗੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ। ਧੰਨਵਾਦ ਜੀ।